ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਮਿਰਚ ਦਾ ਅਚਾਰ, ਤੇ ਮੈਂ ਤੁਹਾਨੂੰ ਦੱਸਾਂਗੀ ਕਿ ਮਿਰਚ ਦਾ ਅਚਾਰ ਮੈਂ ਕਿਵੇਂ ਪਾਉਂਦੀ ਆ ਤੇ ਬਹੁਤ ਹੀ ਸਵਾਦ ਜਿਹੜਾ ਹੈਗਾ ਹੈ ਅਚਾਰ ਪੈਂਦਾ ਹੈ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜਿਵੇਂ ਮੈਂ ਬਣਾਇਆ ਹੈ, ਠੀਕ ਹੈ ਜੀ। ਤੇ ਚਲੋ
ਗਾਈਜ਼, ਇੱਥੇ ਨਾ ਮੈਂ ਕੜਾਹੀ ਰੱਖ ਲਈ ਸੀ ਗੈਸ ਤੇ, ਠੀਕ ਹੈ ਜੀ। ਫਿਰ ਮੈਂ ਉਹਦੇ ਵਿੱਚ ਪਾਏ ਸੀਗੇ ਕੜਾਹੀ 'ਚ 3 ਚਮਚ ਸੌਂਫ ਦੇ ਪਾਏ ਸੀਗੇ ਤੇ 3 ਚਮਚ ਹੀ ਮੈਂ ਮੇਥਿਆਂ ਦੇ ਪਾ ਲਏ ਸੀਗੇ, ਜਿਹੜੇ ਮੇਥੇ ਹੁੰਦੇ ਆ ਨਾ, ਜਿਹੜੇ ਆਪਾਂ ਕੜ੍ਹੀ ਵਗੈਰਾ 'ਚ ਪਾਉਂਦੇ ਆ, ਉਹ ਵਾਲੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਇਆ ਸੀਗਾ 1.5, 2 ਚਮਚ ਮੈਂ ਜੀਰੇ ਦੇ ਪਾ ਲਏ ਸੀਗੇ ਤਕਰੀਬਨ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਕਲੌਂਜੀ ਆ, ਉਹ ਅਸੀਂ ਨਹੀਂ ਵਿੱਚ ਉਹ ਕਰਨੀ ਹੈ, ਕਿਉਂਕਿ ਅਸੀਂ ਅਗਰ ਉਹਨੂੰ ਵਿੱਚ ਕੁੱਟਾਂਗੇ ਗਰਮ ਕਰਕੇ ਜਾਂ ਕੁਛ ਵੀ ਕਰਾਂਗੇ ਨਾ, ਤਾਂ ਉਹਦੀ ਜਿਹੜੀ ਕੜੱਤਣ ਜਿਹੀ ਆ ਉਹ ਆਉਣ ਲੱਗ ਜਾਂਦੀ ਹੈ ਵਿੱਚ। ਇਸ ਕਰਕੇ ਕਲੌਂਜੀ ਅਸੀਂ ਇੱਦਾਂ ਹੀ ਮਿਕਸ ਕਰ ਦੇਵਾਂਗੇ, ਠੀਕ ਹੈ ਜੀ। ਤੇ ਥੋੜ੍ਹੇ ਜਿਹੇ ਮੇਥੇ ਮੈਂ ਹੋਰ ਪਾ ਲਏ ਸੀਗੇ, ਮੈਨੂੰ ਨਾ ਘੱਟ ਜਿਹਾ ਲੱਗਦਾ ਸੀ ਮਟੀਰੀਅਲ, ਮੈਂ ਕਿਹਾ ਚਲੋ ਥੋੜ੍ਹੇ ਜਿਹੇ ਮੇਥੇ ਹੋਰ ਪਾ ਲੈਂਦੇ ਹਾਂ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਜਿਹੜਾ ਹੈ ਰੋਸਟ ਕਰ ਲੈਣਾ ਹੈ। ਇਹਦੇ ਵਿੱਚ ਆਪਾਂ ਨੇ ਕੋਈ ਤੇਲ ਨਹੀਂ ਯੂਜ਼ ਕੀਤਾ, ਸੁੱਕੇ ਬਸ ਇੱਦਾਂ ਹੀ ਕੜਾਹੀ 'ਚ ਪਾ ਕੇ ਨਾ ਇਹਨਾਂ ਦੀ ਜਿਹੜੀ ਨਮੀ ਜੀ ਨਮੀ ਹੁੰਦੀ ਹੈ, ਉਹਨੂੰ ਅਸੀਂ ਖਤਮ ਕਰ ਲੈਣਾ। ਗੈਸ ਮੈਂ ਬੰਦ ਕਰਤਾ ਸੀਗਾ। ਬਸ 2-3 ਮਿੰਟ ਹੀ ਇਹਨਾਂ ਨੂੰ ਜਿਹੜਾ ਹੈਗਾ ਅਸੀਂ ਰੋਸਟ ਕਰਨਾ ਹੁੰਦਾ ਹੈ, ਠੀਕ ਹੈ ਜੀ। ਤੇ ਉਹ ਤੁਸੀਂ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ। ਹੁਣ ਮੈਂ ਇਹਨਾਂ ਨੂੰ ਪਲੇਟ 'ਚ ਪਾ ਲਿਆ, ਠੰਡੇ ਹੋ ਜਾਣਗੇ ਜੀ। ਐਨੇ ਅਸੀਂ ਕੱਟ ਲੈਂਦੇ ਹਾਂ ਮਿਰਚਾਂ। ਇੱਦਾਂ ਮੇਰੀ ਵੀਡੀਓ ਪਤਾ ਨਹੀਂ ਕੀ ਹੋ ਗਿਆ, ਇੱਦਾਂ ਨਾ ਦੂਜੀ ਲੋਟ ਬਣ ਗਈ ਹੈ। ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਆਪਾਂ ਧਿਆਨ ਰੱਖਾਂਗੇ, ਹੈ ਨਾ। ਮੈਂ ਜਿਹੜੀਆਂ ਮਿਰਚਾਂ ਹੈਗੀਆਂ, ਜਿਹੜੀਆਂ ਲਾਲ ਹੈ, ਉਹ ਆਪਾਂ ਸਾਈਡ 'ਤੇ ਕੱਢ ਲਾਂਗੇ, ਠੀਕ ਹੈ ਜੀ। ਤੇ ਜਿਹੜੀਆਂ ਦੂਜੀਆਂ ਮਿਰਚਾਂ ਨੇ ਹਰੀਆਂ, ਉਹਨਾਂ ਦਾ ਅਸੀਂ ਪਾ ਲਾਂਗੇ ਅਚਾਰ, ਠੀਕ ਹੈ ਜੀ। ਤੇ ਮੈਂ ਮਿਰਚਾਂ ਨੂੰ ਕੱਟ ਲਿਆ ਸੀਗਾ ਚੰਗੀ ਤਰ੍ਹਾਂ, ਐਨ ਸਾਰੀਆਂ ਮਿਰਚਾਂ ਕਟਿੰਗ ਕਰ ਲਈਆਂ ਸੀਗੀਆਂ। ਇਸ ਤੋਂ ਬਾਅਦ ਜਿਹੜਾ ਮੈਂ ਹੈਗਾ ਹੈ ਆਹ ਕਲੌਂਜੀ ਵਗੈਰਾ ਸਾਰਾ ਕੁਛ, ਕਲੌਂਜੀ ਨਹੀਂ ਵਿੱਚ ਕੁੱਟਣੀ ਹੈਗੀ, ਜਿਹੜਾ ਮਟੀਰੀਅਲ ਮੈਂ ਰੋਸਟ ਕੀਤਾ ਹੈ ਨਾ, ਉਹਨੂੰ ਮੈਂ ਕੁੰਡੇ 'ਚ ਪਾ ਲਿਆ ਤੇ ਮੈਂ ਇਹਨੂੰ ਦਰਦੜਾ ਦਰਦੜਾ ਪੀਸ ਲੂੰਗੀ। ਹਾਂ, ਦਰਦੜਾ ਪੀਸ ਲੂੰਗੀ, ਮੈਨੂੰ ਕਹਿਣਾ ਨਹੀਂ ਆਉਂਦਾ। ਤੇ ਇਹਨੂੰ ਮਿਕਸੀ 'ਚ ਵੀ ਜਿਹੜਾ ਹੁੰਦਾ ਨਾ, ਉਹ ਜੱਗ 'ਚ ਵੀ ਅਸੀਂ ਉਹ ਕਰ ਸਕਦੇ ਹਾਂ ਤੇ ਅਸੀਂ ਕੁੰਡੇ ਨਾਲ ਵੀ ਕਰ ਸਕਦੇ ਹਾਂ। ਮੇਰੀ ਜੱਗ ਜਿਹੜਾ ਜੈਸਮੀਨ ਨੇ ਤੋੜ ਦਿੱਤਾ ਸੀਗਾ, ਇਸ ਕਰਕੇ ਮੈਂ ਜਿਹੜਾ ਇਹਨੂੰ ਇਹਦੇ ਵਿੱਚੋਂ ਕਰ ਲਾਂਗੇ, ਠੀਕ ਹੈ ਜੀ। ਇਹਨੂੰ ਹੁਣ ਅਸੀਂ ਮਿਕਸ ਕਰ ਲਾਂਗੇ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ। ਮੈਂ ਕੁੱਟ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਨੂਣ। ਇਹ ਵਾਲਾ ਮਤਲਬ ਨੂਣ ਨਾਲ ਅਸੀਂ ਬਾਅਦ ਵਿੱਚ ਪਾਵਾਂਗੇ। ਉਹ ਪਤਾ ਨਹੀਂ ਮੈਂ ਕਾਹਦੇ ਵਾਸਤੇ ਖੋਲ੍ਹਿਆ ਸੀ। ਮਿਰਚਾਂ ਪਾਣੀਆਂ ਸੀਗੀਆਂ ਲਾਲ ਇਹਦੇ ਵਿੱਚ, ਹੋਰ ਸਮਾਨ ਅਸੀਂ ਮਸਾਲੇ ਕੋਈ ਨਹੀਂ ਯੂਜ਼ ਕਰਨੇ, ਸਿਰਫ ਲਾਲ ਜਿਹੜੀਆਂ ਮਿਰਚਾਂ ਹੈਗੀਆਂ। ਅਗਰ ਤੁਸੀਂ ਤਿੱਖਾ ਅਚਾਰ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਲਾਲ ਮਿਰਚਾਂ ਪਾ ਲਓ। ਤੇ ਅਸੀਂ ਇਹਦੇ ਵਿੱਚ ਅਸੀਂ 1 ਚਮਚਾ ਪਾ ਲਿਆ ਹਲਦੀ ਦਾ, ਠੀਕ ਹੈ ਜੀ। ਲਾਲ ਮਿਰਚਾਂ ਅਗਰ ਤੁਸੀਂ ਤਿੱਖਾ ਅਚਾਰ ਖਾਣਾ ਹੈ, ਠੀਕ ਹੈ। ਮੈਂ ਇਹਦੇ ਵਿੱਚ ਅੱਧਾ ਕੁ ਚਮਚ ਹੀ ਲਾਲ ਮਿਰਚਾਂ ਦਾ ਪਾਇਆ ਤੇ ਨਮਕ ਪਾ ਲਿਆ ਮੈਂ ਇਹਦੇ ਵਿੱਚ 2 ਚਮਚ, 2 ਨਹੀਂ, 3 ਚਮਚ ਪਾ ਲਏ ਆ, ਸੌਰੀ, 3 ਚਮਚ ਪਾ ਲਏ ਆ। ਮੈਂ 3, 3.5 ਚਮਚ ਪਾਏ ਆ, ਕਿਉਂਕਿ ਕਿਲੋ ਮਿਰਚਾਂ ਲਿਆਂਦੀਆਂ ਸੀਗੀਆਂ, ਕਿਲੋ ਦੇ ਹਿਸਾਬ ਨਾਲ ਫਿਰ ਮੈਂ ਪਾਏ। ਬਾਕੀ ਕੋਈ ਮਸਾਲਾ ਯੂਜ਼ ਨਹੀਂ ਕਰਾਂਗੇ ਆਪਾਂ।
ਅਤੇ ਇਹਦੇ ਵਿੱਚ ਅਸੀਂ ਪਾ ਲਾਂਗੇ ਦੋ ਜਿਹੜੀਆਂ ਕੌਲੀਆਂ, ਦੋ ਨਹੀਂ, ਡੇਢ ਕੌਲੀਆਂ ਅਸੀਂ ਉਹਦੀਆਂ ਪਾ ਲਾਂਗੇ, ਤੇਲ ਦੀਆਂ ਪਾ ਲਵਾਂਗੇ, ਠੀਕ ਹੈ ਜੀ। ਪਹਿਲਾਂ ਮੈਂ ਇਹ ਅਚਾਰ ਬਣਾਇਆ ਸੀਗਾ ਅਤੇ ਬਹੁਤ ਹੀ ਸਵਾਦ ਬਣਿਆ ਸੀ। ਸੇਮ ਐਸੇ ਤਰ੍ਹਾਂ ਬਣਾਇਆ ਸੀ ਜਿਸ ਤਰ੍ਹਾਂ ਮੈਂ ਅੱਜ ਬਣਾ ਰਹੀ ਹਾਂ। ਉਹ ਵੀ ਵੀਡੀਓ ਮੈਂ ਅਪਲੋਡ ਕੀਤੀ ਹੋਈ ਹੈ। ਛੋਟੀ ਕੌਲੀ ਲਈ ਹੈ ਮੈਂ ਅਤੇ ਇਹ ਜਿਹੜੀ ਕੌਲੀ ਹੈ, ਇਹ ਡੇਢ ਕੌਲੀ ਮੈਂ ਜਿਹੜੀ ਤੇਲ ਦੀ ਹੈ ਉਹ ਪਾ ਲੂੰਗੀ, ਠੀਕ ਹੈ ਜੀ। ਅਤੇ ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ ਅਤੇ ਆਪਾਂ ਡੇਢ ਕੌਲੀ ਹੀ ਤੇਲ ਦੀ ਪਾਉਣੀ ਹੈ। ਤੁਸੀਂ ਚਾਹੋ ਤਾਂ ਤੇਲ ਨੂੰ ਅਗਰ ਤੁਹਾਨੂੰ ਮਤਲਬ ਸਮੈਲ ਜਿਹੀ ਤੋਂ ਹੁੰਦਾ ਨਾ ਵੀ ਕੱਚੇ ਤੇਲ ਦੀ ਸਮੈਲ ਆਊਗੀ, ਤਾਂ ਤੁਸੀਂ ਇਹਨੂੰ ਗਰਮ ਕਰਕੇ ਠੰਡਾ ਕਰਕੇ ਵੀ ਤੇਲ ਨੂੰ ਪਾ ਸਕਦੇ ਹੋ।
ਹਾਂ, ਫਿਰ ਮੈਂ ਅੱਧਾ ਕਿੱਲੋ ਦੇ ਵਿੱਚ ਉਹ ਪਾਇਆ ਸੀ ਤੇਲ।
ਇਹ ਤੁਹਾਡੇ ਉੱਤੇ ਹੈ। ਅਸੀਂ ਕੱਚਾ ਤੇਲ ਹੀ ਸਾਨੂੰ ਵਧੀਆ ਲੱਗਦਾ, ਇਸ ਕਰਕੇ ਕੱਚੇ ਤੇਲ ਦਾ ਹੀ ਅਸੀਂ ਪਾਵਾਂਗੇ। ਹੁਣ ਮੈਂ ਇਹਦੇ 'ਚ ਕਰ ਲੂੰਗੀ ਮਿਰਚਾਂ ਐਡ। ਮਿਰਚਾਂ ਨੂੰ ਵਿੱਚ ਚੰਗੀ ਤਰ੍ਹਾਂ ਜਿਹੜਾ ਹੈਗਾ ਆਪਾਂ ਡੋਂਗੇ 'ਚ ਪਾ ਲਿਆ ਮੈਂ ਇਹਨੂੰ, ਬੜੇ ਡੋਂਗੇ 'ਚ, ਅਤੇ ਮਿਰਚਾਂ ਸਾਰੀਆਂ ਅਸੀਂ ਵਿੱਚ ਮਿਕਸ ਕਰ ਲਵਾਂਗੇ।
ਮਸਾਲੇ
ਸਾਰਾ ਮਸਾਲਾ ਚੰਗੀ ਤਰ੍ਹਾਂ ਰਲਾ ਲਵਾਂਗੇ। ਜਿਹੜੇ ਡੱਬੇ 'ਚ ਮੈਂ ਪਹਿਲਾਂ ਅਚਾਰ ਪਾਇਆ ਸੀ ਨਾ, ਮੁੱਕ ਗਿਆ, ਉਸੇ ਡੱਬੇ ਦੇ ਵਿੱਚ ਆਪਾਂ ਅਚਾਰ ਇਹਨੂੰ ਐਡ ਕਰ ਦੇਵਾਂਗੇ।
ਫਟਾਫਟ ਵਾਲੀ ਵੀ ਕਰਦੇ ਮੈਂ ਪਿਆ।
ਪਹਿਲਾਂ ਅਸੀਂ ਸਾਰਾ ਸਮਾਨ ਨੂੰ ਐਡ ਕਰ ਲਿਆ, ਠੀਕ ਹੈ ਜੀ।
ਉਹ ਵਾਲਾ
ਹੁਣ ਇਹਦਾ ਸਾਰਾ ਮਸਾਲੇ ਨੂੰ ਰਲਾ ਲਵਾਂਗੇ ਚੰਗੀ ਤਰ੍ਹਾਂ। ਆਪਾਂ ਇਹਨੂੰ ਕਾਚਾ ਮਾਚਾ ਕਰ ਲੈਣਾ, ਮਤਲਬ ਰਲਾ ਦੇਣਾ। ਰਲਾਉਣ ਤੋਂ ਬਾਅਦ ਇਹਨੂੰ ਆਪਾਂ, ਤੁਸੀਂ ਚਾਹੋ ਧੁੱਪ 'ਚ ਵੀ ਰੱਖ ਸਕਦੇ ਹੋ। ਮੈਂ ਇਹਨੂੰ ਜਿਹੜਾ ਹੈਗਾ ਇੱਕ ਹਫ਼ਤਾ ਧੁੱਪ ਦੇ ਵਿੱਚ ਰੱਖੂੰਗੀ, ਮਤਲਬ ਰਾਤ ਨੂੰ ਚੱਕ ਲਿਆ ਕਰੂੰਗੀ ਅਤੇ ਦਿਨੇ ਦਿਨੇ ਰੱਖ ਦਿਆ ਕਰੂੰਗੀ। ਹਫ਼ਤੇ ਕੁ ਵਿੱਚ ਆਪਣਾ ਜਿਹੜਾ ਅਚਾਰ ਹੈਗਾ ਉਹ ਬਣ ਕੇ ਐਨ ਚੰਗੀ ਤਰ੍ਹਾਂ ਰੈਡੀ ਹੋ ਜਾਊਗਾ, ਠੀਕ ਹੈ ਜੀ।
ਸਮਾਨ ਪਾ ਤੇ ਸਾਰਾ।
ਅਤੇ ਇਹਨੂੰ ਆਪਾਂ ਦੇਖ ਲਾਂਗੇ, ਡੱਬੇ ਦੇ ਵਿੱਚ ਪਾ ਲਾਂਗੇ।
ਨਹੀਂ, ਹਜੇ ਤਾਂ ਗਰਮ ਹੀ
ਇਹ ਤੋਂ ਬਾਅਦ ਇਹਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਰਲਾ ਲਿਆ ਹੈਗਾ।
ਸਾਰਾ।
ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣਾ ਜਿਹੜਾ ਬਣਿਆ ਲੱਗਦਾ ਪਿਆ, ਕਲਰ ਵਗੈਰਾ ਬਹੁਤ ਸੋਹਣਾ ਜਿਹੜਾ ਅਚਾਰ ਦਾ ਆਇਆ ਹੈਗਾ, ਹੈ ਨਾ ਜੀ।
ਹਾਂ, ਸਾਰਾ। ਆਹੀ
ਠੀਕ ਹੈ ਜੀ। ਹੁਣ ਅਸੀਂ ਇਹਨੂੰ ਡੱਬੇ ਦੇ ਵਿੱਚ ਕਰ ਲੈਣਾ ਐਡ। ਇਹਨੂੰ ਡੱਬੇ ਦੇ ਵਿੱਚ ਜਿਹੜਾ ਤੁਸੀਂ ਚਾਹੋ ਪੂਰਾ ਪੂਰਾ, ਜਿੰਨਾ ਕਿੱਲੋ ਅਚਾਰ ਹੈ, ਸਾਡੀਆਂ ਮਿਰਚਾਂ ਸੀਗੀਆਂ, ਕਿੱਲੋ ਦਾ ਡੱਬਾ ਲੈ ਲਿਆ ਮੈਂ।
ਉਹ ਫਿਰ ਲਾਲ ਹੋ ਗਈ ਪਾਣੀ।
ਇਹਦੇ ਵਿੱਚ ਅਚਾਰ ਪਾਇਆ ਸੀ ਪਹਿਲਾਂ ਵੀ ਮਿਰਚਾਂ ਦਾ, ਮੈਂ ਉਸੇ ਡੱਬੇ ਦੇ ਵਿੱਚ ਐਡ ਕਰ ਲੂੰਗੀ, ਠੀਕ ਹੈ ਜੀ। ਕਿਉਂਕਿ ਡੱਬਾ ਸਾਡਾ ਕੋਈ ਅਚਾਰ ਖਰਾਬ ਨਹੀਂ ਸੀ ਹੋਇਆ, ਜਿਹੜਾ ਪਹਿਲਾਂ ਪਾਇਆ ਸੀਗਾ ਉਹ ਐਨ ਵਧੀਆ ਸੀਗਾ। ਅਤੇ ਮੈਂ ਛੇਤੀ ਛੇਤੀ 'ਚ ਇਸੇ ਡੱਬੇ ਦੇ ਵਿੱਚ ਦੁਬਾਰਾ ਅਚਾਰ ਐਡ, ਕੱਲ੍ਹ ਹੀ ਮੁੱਕਿਆ ਸੀਗਾ ਅਤੇ ਸਾਡਾ ਅਚਾਰ ਪਹਿਲਾਂ, ਅਤੇ ਅੱਜ ਮੈਂ ਨਵਾਂ ਅਚਾਰ ਪਾ ਦੇਣਾ ਜੀ, ਠੀਕ ਹੈ ਜੀ। ਅਤੇ ਇਹ ਡੱਬਾ ਅਸੀਂ ਪੂਰਾ ਉੱਪਰ ਤੱਕ ਜਿਹੜਾ ਹੈਗਾ ਫੁੱਲ ਹੋ ਜਾਊਗਾ। ਤੁਸੀਂ ਓਨਾ ਹੀ ਡੱਬਾ ਲਿਓ ਜਿੰਨੀਆਂ ਤੁਹਾਡੀਆਂ ਮਿਰਚਾਂ ਹੋਈਆਂ। ਅਗਰ ਅੱਧਾ ਕਿੱਲੋ ਹੈ ਤਾਂ ਅੱਧਾ ਕਿੱਲੋ ਦਾ ਡੱਬਾ ਲਿਓ, ਜੇ ਤੁਹਾਡਾ ਕਿੱਲੋ ਅਚਾਰ ਹੈ ਤਾਂ ਕਿੱਲੋ ਦੀਆਂ ਮਿਰਚਾਂ ਲਿਓ। ਮਤਲਬ ਜਿੰਨੀਆਂ ਵੀ ਤੁਹਾਡੀਆਂ ਮਿਰਚਾਂ ਹੈਗੀਆਂ ਨੇ ਨਾ, ਕੋਈ ਵੀ ਅਚਾਰ ਪਾਉਣਾ ਨਾ ਤੁਸੀਂ, ਨਿੰਬੂ ਦਾ ਪਾ ਲਓ, ਚਾਹੇ ਉਹਦਾ ਗਲਗਲਾਂ ਦਾ ਪਾ ਲਓ, ਚਾਹੇ ਅੰਬ ਦਾ ਪਾ ਲਓ, ਅਤੇ ਡੱਬਾ ਤੁਸੀਂ ਪੂਰਾ ਪੂਰਾ ਹੀ ਲੈਣਾ, ਛੋਟਾ ਨਹੀਂ ਲੈਣਾ ਹੈਗਾ, ਨਾ ਬਹੁਤਾ ਬੜਾ, ਮਤਲਬ ਛੋਟੇ 'ਚ ਤਾਂ ਚਲੋ ਆਉਣਾ ਨਹੀਂ, ਬੜਾ ਡੱਬਾ ਨਹੀਂ ਲੈਣਾ ਹੈਗਾ।
ਤੇ ਆਪਾਂ ਨੇ ਸਾਰਾ ਜਿਹੜਾ ਸਮਾਨ ਹੈਗਾ, ਜਿਹੜਾ ਪਿੱਛੇ ਮਸਾਲਾ ਵੀ ਬਚ ਗਿਆ ਹੈ ਨਾ, ਉਹ ਅਸੀਂ ਵਿੱਚ ਹੀ ਐਡ ਕਰ ਦਾਂਗੇ। ਡੱਬਾ ਸਾਡਾ ਫੁੱਲ ਹੋ ਗਿਆ ਪੂਰਾ ਜੀ। ਠੀਕ ਹੈ ਜੀ। ਇੱਕ ਵਾਰ ਤੁਸੀਂ ਮੇਰੇ ਤਰੀਕੇ ਨਾਲ ਅਚਾਰ ਪਾ ਕੇ ਦੇਖਿਓ ਤੇ ਬਹੁਤ ਹੀ ਸਵਾਦ ਜਿਹੜਾ ਅਚਾਰ ਬਣ ਕੇ ਰੈਡੀ ਹੁੰਦਾ ਹੈ ਜੀ। ਬਹੁਤ ਹੀ ਜਦ ਇੱਦਾਂ ਹੁੰਦਾ ਨਾ ਵੀ ਖਾਈ ਜਾਈਏ, ਖਾਈ ਜਾਈਏ। ਜੇ ਤੁਹਾਡੇ ਕੋਲ ਸਬਜ਼ੀ ਨਹੀਂ ਬਣੀ ਹੋਈ, ਅਚਾਰ ਨਾਲ ਖਾ ਲਓ ਤੁਸੀਂ ਰੋਟੀ, ਹੈ ਨਾ। ਸਵੇਰੇ ਪਰਾਂਠੇ ਬਣਾਉਣੇ ਆ ਤਾਂ ਅਚਾਰ ਨਾਲ ਖਾ ਲਓ। ਬਹੁਤ ਹੀ ਸਵਾਦ ਜਿਹੜਾ ਮਿਰਚ ਦਾ ਅਚਾਰ ਹੈਗਾ ਬਣ ਕੇ ਰੈਡੀ ਹੁੰਦਾ ਹੈ ਜੀ। ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੈ, ਯੂਜ਼ਫੁਲ ਲੱਗਦੀ ਹੈ, ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਅੱਗੇ ਵੀ ਸ਼ੇਅਰ ਕਰਿਓ ਵੀਡੀਓ ਨੂੰ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ। ਇੱਥੇ ਮੇਰਾ ਅਚਾਰ ਜਿਹੜਾ ਹੈਗਾ ਬਣ ਕੇ ਰੈਡੀ ਹੋ ਗਿਆ, ਤੁਸੀਂ ਦੇਖ ਸਕਦੇ ਹੋ ਡੱਬਾ ਪੂਰਾ ਭਰ ਗਿਆ ਸਾਡਾ, ਠੀਕ ਹੈ ਜੀ।
ਨਹੀਂ, ਫਿਰ ਇਹ ਰੱਖ ਲੈਣਾ, ਇਹ ਨਾ ਲੋੜ ਨਹੀਂ ਹੈਗੀ ਧੁੱਪੇ ਰੱਖਣ ਦੀ।
ਤੇ ਬਾਕੀ
ਮਾਸੀ ਰੱਖਾਂਗੇ। ਇਹ ਅਚਾਰ ਹੈਗਾ ਜਿਹੜਾ ਮੈਂ ਬਣਾ ਲਿਆ ਹੈ ਜੀ, ਤੇ ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਕਰਿਓ ਤੇ ਬਹੁਤ ਹੀ ਸਵਾਦ ਜਿਹੜਾ ਹੈਗਾ ਇਹ ਅਚਾਰ ਬਣ ਕੇ ਤਿਆਰ ਹੋਊਗਾ। ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਬਹੁਤ ਸੋਹਣੇ ਸੋਹਣੇ ਹੱਥਾਂ ਦੇ ਨਾਲ ਸੋਹਣੇ ਸੋਹਣੇ ਕਮੈਂਟ ਕਰਿਓ, ਸੋਹਣੀਆਂ ਸੋਹਣੀਆਂ ਅੱਖਾਂ ਨਾਲ ਵਲੌਗ ਦੇਖ ਕੇ, ਠੀਕ ਹੈ ਜੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਊਗੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਕੋਈ ਹੋਰ ਰੈਸਿਪੀ ਲੈ ਕੇ ਜਾਂ ਕੋਈ ਹੋਰ ਵਧੀਆ ਜਿਹਾ ਵਲੌਗ ਲੈ ਕੇ ਜੀ। ਸਤਿ ਸ਼੍ਰੀ ਅਕਾਲ।